ਅਸੀਂ ਭਟਕ ਗਏ ਸਿੱਖੀ ਮਾਰਗ ਤੋਂ। ਸਾਨੂੰ ਕੇਸ ਜਿਹੜੇ ਨੇ ਨਾ, ਇਹ ਬੋਝ ਲੱਗਣ ਲੱਗ ਪਏ, ਬੋਝ ਵੀ ਕੇਸਾਂ ਤੋਂ ਬਿਨਾਂ ਵੀ ਅਸੀਂ ਸਿੱਖ ਹਾਂ, ਅਸੀਂ ਇਹ ਸੋਚਦੇ ਹਾਂ। ਪਰ ਦੇਖਿਓ, ਕਲਗੀਧਰ ਪਾਤਸ਼ਾਹ ਦੇ ਬਚਨ ਨੇ, ਸਿੱਖੀ ਜਿਹੜੀ ਕੇਸ ਆ ਨਾ, ਗੁਰੂ ਕੀ ਮੋਹਰ ਨੇ, ਕੇਸ ਗੁਰੂ ਕੀ ਮੋਹਰ ਨੇ। ਹੁਣ ਦੇਖੋ, ਰੁਪਈਆਂ ਦੇ ਉੱਤੇ ਆ ਰੁਪਈਏ ਪਏ ਨੇ, ਇਹਨਾਂ ਦੇ ਉੱਤੇ ਮੋਹਰ ਹੈ ਨਾ, ਤਾਂ ਹੀ ਚੱਲਦੇ ਨੇ ਨਾ। ਜੇ ਕੋਈ ਕਾਗਜ਼ ਹੋਵੇ, ਸਰਕਾਰੀ ਦਰਬਾਰੇ ਕਾਗਜ਼ ਚੱਲਦੇ ਨੇ, ਉਹਨਾਂ ਤੇ ਕੋਈ ਮੋਹਰ ਲੱਗਦੀ ਕਿਸੇ ਅਫਸਰ ਦੀ, ਪੰਚਾਇਤ ਦੇ ਕਾਗਜ਼ ਹੋਣ, ਸਰਪੰਚ ਦੀ ਮੋਹਰ ਲੱਗੇਗੀ, ਮੈਂਬਰਾਂ ਦੇ ਸਾਈਨ ਹੋਣਗੇ, ਉਹਨਾਂ ਦੀ ਮੋਹਰ ਲੱਗੇਗੀ। ਮੋਹਰ ਤੋਂ ਬਿਨਾਂ ਤਾਂ ਕਾਗਜ਼ ਪੱਤਰ ਨਹੀਂ ਨਾ ਕਿਸੇ ਕੰਮ ਦੇ ਹੁੰਦੇ। ਕਿਤੇ ਵੀ ਚਲੇ ਜਾਈਏ ਆਪਾਂ, ਸਕੂਲ ਦੇ ਵਿੱਚ ਵੀ ਵੇਖ ਲਈਏ, ਸਕੂਲ ਵਿੱਚ ਵੀ ਮੋਹਰ ਲੱਗੇਗੀ, ਉਹ ਕਾਗਜ਼ ਫੇਰ ਹੀ ਕੰਮ ਆਉਣਗੇ ਨਾ। ਇਸ ਤਰ੍ਹਾਂ ਹੀ ਮਨੁੱਖੀ ਜੀਵਨ ਹੈ ਨਾ ਜਿਹੜਾ ਸਾਡਾ, ਇਹ ਸਾਨੂੰ ਇਹ ਸਰੀਰ ਮਿਲਿਆ ਨਾ, ਇਹਦੀ ਮੋਹਰ ਨੇ ਕੇਸ। ਕੇਸਾਂ ਤੋਂ ਪਛਾਣ ਹੁੰਦੀ ਆ ਕਿ ਅਸੀਂ ਰੱਬ ਨੂੰ ਮੰਨਣ ਵਾਲੇ ਆ, ਕਿਉਂਕਿ ਕੇਸ ਤਾਂ ਪਰਮੇਸ਼ਰ ਨੇ ਦਿੱਤੇ ਨਾ, ਬੰਦੇ ਨੇ ਤਾਂ ਨਹੀਂ ਨਾ ਲਏ। ਬੱਚਾ ਸੰਸਾਰ ਵਿੱਚ ਆਉਂਦਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਕਿਸੇ ਨੇ ਸਵਾਲ ਕੀਤਾ ਕਿ ਤੁਸੀਂ ਕਹਿੰਦੇ ਹੋ ਕਿ ਸਿੱਖ ਵੱਖਰੀ ਕੌਮ ਹੈ, ਤਾਂ ਮਹਾਂਪੁਰਸ਼ ਕਹਿਣ ਲੱਗੇ ਵੀ ਸਿੱਖ ਜਿਹੜੇ ਨੇ ਉਹ ਆਦ ਨੇ, ਵੀ ਸ਼ੁਰੂ ਤੋਂ ਨੇ। ਉਹ ਕਹਿਣ ਲੱਗੇ ਨਹੀਂ, ਹਿੰਦੂਆਂ ਚੋਂ ਸਿੱਖ ਨਿਕਲੇ ਨੇ। ਆਪਾਂ ਵੀ ਕਈ ਵਾਰ ਐਂ ਕਹਿ ਦਿੰਦੇ ਵੀ ਹਿੰਦੂਆਂ ਚੋਂ ਸਿੱਖ ਨਿਕਲੇ ਨੇ। ਮਹਾਂਪੁਰਸ਼ ਕਹਿਣ ਲੱਗੇ ਨਹੀਂ, ਸਿੱਖ ਆਦ ਨੇ। ਉਹ ਕਹਿਣ ਲੱਗੇ ਵੀ ਇੱਕ ਬੱਚਾ ਸਿੱਖਾਂ ਦਾ, ਇੱਕ ਹਿੰਦੂਆਂ ਦਾ, ਇੱਕ ਮੁਸਲਮਾਨਾਂ ਦਾ। ਜਦੋਂ ਜਨਮ ਲਵੇ, ਜਨਮ ਤੋਂ ਲੈ ਕੇ ਉਹਦੇ ਪੰਦਰਾਂ ਵੀਹ ਸਾਲ ਤੱਕ ਹੋਣ ਵਾਸਤੇ ਕੋਈ ਧਾਰਮਿਕ ਮਰਿਆਦਾ ਨਹੀਂ ਕਰਨੀ ਉਹਨਾਂ ਦੀ। ਜਿਵੇਂ ਹਿੰਦੂ ਮੁੰਡਨ ਕਰਦੇ ਨੇ ਤੇ ਮੁਸਲਮਾਨ ਜਿਹੜੇ ਉਹ ਖਤਨਾ ਆਦਿ ਕਰਦੇ, ਸੁੰਨਤ ਆਦਿ ਕਰ ਲੈਂਦੇ, ਵੀ ਕੋਈ ਮਰਿਆਦਾ ਨਹੀਂ ਉਹਨਾਂ ਦੀ ਕਰਨੀ। ਵੀ ਉਹ ਤਿੰਨੇ ਬੱਚੇ ਜਿਹੜੇ ਕਿਸੇ ਘਰ ਵਿੱਚ ਰੱਖ ਕੇ ਬਸ ਉਹਨਾਂ ਨੂੰ ਰੋਟੀ ਪਾਣੀ ਦਿੱਤਾ ਜਾਵੇ, ਜਦੋਂ ਵੀਹਾਂ ਸਾਲਾਂ ਬਾਅਦ ਉਹਨਾਂ ਨੂੰ ਬਾਹਰ ਕੱਢਾਂਗੇ, ਉਹਨਾਂ ਦੇ ਸਿਰ ਤੇ ਲੰਮੇ ਲੰਮੇ ਕੇਸ ਹੋਣਗੇ, ਦਾੜੇ ਉਹਨਾਂ ਦੇ ਫੁੱਟੇ ਹੋਣਗੇ, ਮਸ਼ਹਿਰੇ ਹੋਣਗੇ, ਪਰ ਉਹਨਾਂ ਤਿੰਨਾਂ ਬੱਚਿਆਂ ਚੋਂ ਕੋਈ ਇਹ ਨਹੀਂ ਦੱਸ ਸਕੇਗਾ ਕਿ ਇਹਨਾਂ 'ਚ ਹਿੰਦੂ ਕਿਹੜਾ, ਕਿਹੜਾ ਮੁਸਲਮਾਨ ਹੈ ਤੇ ਕਿਹੜਾ ਸਿੱਖ ਹੈ। ਸਾਰੇ ਸਿੱਖ ਹੀ ਲੱਗਣਗੇ ਵੀ ਇਹ ਸਿੱਖ ਨੇ, ਸਿੱਖ ਆਦ ਨੇ, ਸਿੱਖ ਆਦ ਨੇ, ਸਿੱਖ ਮੁੱਢ ਹੈ। ਤੇ ਜਿੰਨੇ ਹਿੰਦੂਆਂ ਦੇ ਦੇਵੀ ਦੇਵਤੇ ਨੇ, ਭਾਵੇਂ ਤੇਤੀ ਕਰੋੜ ਦੇਵੀ ਦੇਵਤੇ ਨੇ, ਸ਼ਿਵਜੀ, ਰਾਮਚੰਦਰ ਜੀ ਵਰਗੇ, ਵਿਸ਼ਨੂੰ ਵਰਗੇ, ਸਾਰੇ ਕੇਸਾਧਾਰੀ ਨੇ ਉਹ। ਅੱਜ ਜਦੋਂ ਪਿੰਡ ਆਪਾਂ ਵੇਖਦੇ ਰਮਾਇਣ ਰਾਮਲੀਲਾ ਕੱਢਦੇ ਨੇ, ਤੇ ਉਦੋਂ ਰਾਮਲੀਲਾ ਦੇ ਵਿੱਚ ਕੇਸਾਧਾਰੀ ਰਾਮਚੰਦਰ ਨਹੀਂ ਬਣਾਇਆ ਜਾਂਦਾ, ਲక్ష్ਮਣ ਨੂੰ ਜੂੜਾ ਨਹੀਂ ਵਿਖਾਇਆ ਜਾਂਦਾ ਲక్ష్ਮਣ ਦਾ।
ਆਦਿ ਤੋਂ ਸਿੱਖ ਨੇ ਨਾ। ਮੁਹੰਮਦ ਸਾਹਿਬ, ਮੁਹੰਮਦ ਸਾਹਿਬ ਦੇ ਕੇਸ ਨੇ, ਅੱਜ ਵੀ ਕਹਿੰਦੇ ਨੇ ਮੁਹੰਮਦ ਸਾਹਿਬ ਦਾ ਕੇਸ ਆ ਜਿਹੜਾ ਇੱਕ ਸਿਰ ਦਾ ਪਿਆ ਹੋਇਆ, ਉਹਦੀ ਪੂਜਾ ਕਰਦੇ ਨੇ ਉਹ। ਮੁਹੰਮਦ ਸਾਹਿਬ ਬਾਰੇ ਕੇਸਾਂ ਦਾ ਜ਼ਿਕਰ ਆਉਂਦਾ। ਪੀਰ ਪੈਗੰਬਰ ਜਿੰਨੇ ਨੇ ਉਹ ਸਾਰੇ ਕੇਸਾਧਾਰੀ ਹੋਏ। ਇਸ ਕਰਕੇ ਜੇ ਆਦਿ ਸਿੱਖ ਨੇ, ਹਾਂ ਇੰਨਾ ਜ਼ਰੂਰ ਆ ਵੀ ਅਸੀਂ ਭਟਕਣਾ ਵਿੱਚ ਪੈ ਕੇ ਉਸ ਪਰਮੇਸ਼ਰ ਦੇ ਹੁਕਮ ਦੀ ਉਲੰਘਣਾ ਕਰਦੇ, ਕਿਉਂਕਿ ਅਸੀਂ ਸਿਆਣੇ ਬਣਦੇ। ਦੇਖੋ, ਪਰ ਸਿਆਣੇ ਕਿਵੇਂ ਬਣਦੇ ਆ ਵੀ ਸ਼ਾਇਦ ਹੋ ਸਕਦਾ ਮਨੁੱਖ ਪਰਮੇਸ਼ਰ ਨੇ ਕੁਝ ਗਲਤੀ ਕਰ ਦਿੱਤੀ ਸਜਾਉਣ 'ਚ ਸਾਨੂੰ। ਇੱਕ ਪਾਸੇ ਦੇਖੋ ਮਨੁੱਖ ਦਾ ਸਰੀਰ ਹੈ ਬੰਦੇ ਦਾ, ਇੱਕ ਪਾਸੇ ਬੀਬੀ ਦਾ। ਬੰਦੇ ਦਾ ਜਿਹੜਾ ਪ੍ਰਭਾਵ ਹੈ ਨਾ, ਉਹ ਦਾੜੇ ਕਰਕੇ ਆ, ਬਿਨਾਂ ਦਾੜੇ ਤੋਂ ਪ੍ਰਭਾਵ ਨਹੀਂ ਹੈਗਾ ਬੰਦੇ ਦਾ। ਪ੍ਰਭਾਵਸ਼ਾਲੀ ਮਨੁੱਖ ਜਾਂ ਦਾੜੇ ਕਰਕੇ ਹੋਵੇਗਾ, ਦਾੜੇ ਤੋਂ ਬਿਨਾਂ ਨਹੀਂ ਹੋਵੇਗਾ। ਤੇ ਫਿਰ ਪਰਮਾਤਮਾ ਨੇ ਫਰਕ ਰੱਖਿਆ, ਬੀਬੀਆਂ ਨੂੰ ਦਾੜਾ ਨਹੀਂ ਦਿੱਤਾ। ਜੇ ਪ੍ਰਮਾਤਮਾ ਆਪਾਂ ਕਿ ਆਪਾਂ ਸਿਆਣੇ ਬਣ ਗਏ, ਸੰਤ ਬਾਬਾ ਜਰਨੈਲ ਸਿੰਘ ਜੀ ਕਿਹਾ ਕਰਦੇ ਸੀ ਵੀ ਜਿਹੜੇ ਆਪਣੀਆਂ ਦਾੜੀਆਂ ਕਟਾਉਂਦੇ ਨੇ ਨਾ, ਉਹ ਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਮਹਾਰਾਜ ਸਾਡੇ ਤੇ ਕਿਰਪਾ ਕਰੋ, ਅਗਲੇ ਜਨਮ 'ਚ ਸਾਨੂੰ ਬੀਬੀਆਂ ਬਣਾ ਦਿਓ, ਵੀ ਕਟਾਉਣੀਆਂ ਨਾ ਪੈਣ ਜੇ ਸਾਨੂੰ ਨਹੀਂ ਚੰਗੀ ਲੱਗਦੀ। ਪਰਮੇਸ਼ਰ ਦੀ ਦਾਤ, ਇਹ ਪਰਮੇਸ਼ਰ ਦੀ ਦਾਤ ਹੈ ਸਾਨੂੰ ਦਿੱਤੀ ਹੋਈ, ਵਾਹਿਗੁਰੂ ਨੇ ਦਿੱਤੀ ਹੈ, ਕਿਸੇ ਬੰਦੇ ਦੀ ਦਿੱਤੀ ਨਹੀਂ, ਇਹ ਵਾਹਿਗੁਰੂ ਨੇ ਦਿੱਤੀ ਦਾਤ। ਪਰ ਅਸੀਂ ਵਾਹਿਗੁਰੂ ਵਾਹਿਗੁਰੂ ਕੋਲੋਂ ਦਾਤਾਂ ਦਾ ਅਸੀਂ ਸਾਰੀਆਂ ਹੀ ਮੰਗਦੇ ਹਾਂ, ਪਰ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਜਾਂਦੇ ਹਾਂ। ਬਸ ਇਹ ਦਾਤ ਆ ਉਹਦੀ ਵਾਹਿਗੁਰੂ ਦੀ ਹੈ, ਇਹਨੂੰ ਸਾਂਭੀਏ। ਕੇਸਾਂ ਦੇ ਨਾਲ ਸਾਨੂੰ ਅਸੀਂ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੋਵਾਂਗੇ, ਇਹ ਮੋਹਰ ਨੇ ਗੁਰੂ ਦੀ ਕੇਸ। ਸੋ ਇਸ ਕਰਕੇ ਲੋੜ ਹੈ ਸਾਨੂੰ ਇਹਨਾਂ ਚੀਜ਼ਾਂ ਦੀ ਸਮਝਣ ਦੀ। ਅਸੀਂ ਇਹ ਨਾ ਸਮਝੀਏ ਵੀ ਸਿੱਖ ਵੀ ਇਹ ਤਾਂ ਬੋਝ ਹੈ, ਬੋਝ ਨਹੀਂ ਹੈ, ਇਹ ਪਰਮੇਸ਼ਰ ਨੂੰ ਮੰਨਣ ਦੀ ਨਿਸ਼ਾਨੀ ਹੈ ਕਿ ਅਸੀਂ ਰੱਬ ਨੂੰ ਮੰਨਣ ਵਾਲੇ ਹਾਂ। ਜਿਹੜਾ ਕੇਸਾਂ ਦੀ ਬੇਅਦਬੀ ਕਰਦਾ, ਸਮਝੋ ਰੱਬ ਨੂੰ ਨਹੀਂ ਮੰਨਦਾ। ਭਾਵੇਂ ਕਿੰਨਾ ਕਹੀ ਜਾਵੇ ਮੈਂ ਰੱਬ ਦਾ ਪੁਜਾਰੀ ਹਾਂ, ਵੀ ਤੂੰ ਰੱਬ ਦੀ ਦਿੱਤੀ ਹੋਈ ਦਾਤ ਹੀ ਜਿਹੜੀ ਆ ਉਹ ਖਤਮ ਕਰੀ ਜਾਨਾ। ਜੇ ਇੱਕ ਪਿਤਾ ਹੋਵੇ, ਪਿਤਾ ਦੇ ਪੁੱਤਰ ਨੇ, ਪਿਤਾ ਨੂੰ ਜ਼ਮੀਨ ਜਾਇਦਾਦ ਦੇਵੇ, ਸਭ ਕੁਝ ਦੇਵੇ, ਪਰ ਉਹ ਉਜਾੜੀ ਜਾਵੇ ਸਭ ਕੁਝ ਤੇ ਕਹੀ ਜਾਵੇ ਪਿਤਾ ਜੀ ਮੈਂ ਤੁਹਾਡਾ ਬੜਾ ਆਗਿਆਕਾਰੀ ਪੁੱਤਰ, ਹੱਥ ਜੋੜੀ ਜਾਵੇ ਤੇ ਜ਼ਮੀਨ ਜਾਇਦਾਦ ਸਾਰੀ ਫੱਕੀਆਂ ਉਡਾ ਦੇਵੇ, ਕੀ ਪਿਤਾ ਉਹ ਖੁਸ਼ ਹੋ ਜਾਵੇਗਾ ਕਦੇ? ਤੇ ਇਸ ਤਰ੍ਹਾਂ ਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੁਸ਼ ਹੋ ਜਾਣਗੇ ਸਾਡੇ ਤੇ ਅੱਜ?